ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਛੋਟਾ ਵੀਰ deep Sahota. ਮੈਂ ਕਾਫੀ ਦਿਨਾਂ ਬਾਅਦ ਅੱਜ ਵਲੌਗ ਬਣਾਉਣ ਲੱਗ ਗਿਆ। ਥੋੜਾ ਬਿਜੀ ਜ਼ਿਆਦਾ ਹੋਣ ਕਰਕੇ ਵਲੌਗ ਨਹੀਂ ਬਣਾਇਆ ਗਿਆ ਤੇ ਆਪਾਂ ਬਣਾਉਣੇ ਅੱਜ ਵਲੌਗ ਤੇ ਆਪਾਂ ਜਾਵਾਂਗੇ ਅੱਜ ਬੁਢਲਾਡੇ ਤੇ ਸਰਪ੍ਰਾਈਜ਼ ਆ ਤੁਹਾਡੇ ਲਈ ਤੇ ਦੱਸਾਂਗੇ ਕੀ ਆ ਸਰਪ੍ਰਾਈਜ਼। ਹਾਂਜੀ, ਆਪਾਂ ਫਿਰ ਨਿਕਲ ਪਏ ਪਿੰਡੋਂ ਤੇ ਮਿਲਦੇ ਆ ਹੁਣ ਜਾ ਕੇ ਤੁਹਾਨੂੰ ਉੱਥੇ।
ਫਿਰ ਸਾਡਾ ਤਗੜਾ ਨਿਕਲਿਆ ਬਈ।
ਲਓ ਵੀ ਆਪਾਂ ਆ ਗਏ ਆ ਕੋੜੀ ਸੇਖਾਂ ਤੇ ਜਾਂਦੇ ਆ ਬੁਢਲਾਡੇ। ਲਓ ਵੀ ਜਾਈ ਜਾਂਦੇ ਹਾਂ ਆਪਾਂ, ਸਫ਼ਰ ਤੇ ਨਿਕਲੇ ਆ, ਗੱਡੀ ਖਿੱਚੀ ਜਾਂਦੇ ਆ। ਹਾਂਜੀ, ਆਪਾਂ ਧਨੌਲਾ ਪਾਰ ਕਰ ਲਿਆ ਤੇ ਭਿੱਖੀ ਪਹੁੰਚਣ ਵਾਲੇ ਆ। ਇਸ ਤੋਂ ਬਾਅਦ ਜਾਵਾਂਗੇ ਬੁਢਲਾਡੇ। ਇੱਧਰ ਬਿੱਟੂ ਬਾਈ ਜੀ ਸੁੱਤੇ ਪਏ ਆ ਮੈਨੂੰ ਲੱਗਦਾ। ਇੱਧਰ ਸਨੀ ਬਾਈ ਮੁੱਛਾਂ ਤੇ ਹੱਥ ਫੇਰ ਰਿਹਾ, ਮਗਰ ਦੋ ਆਪਸ ਵਿੱਚ ਮੀਟਿੰਗ ਕਰ ਰਹੇ ਆ। ਇੱਧਰ ਸਰਦਾਰ ਜੀ ਬੈਠੇ ਅੱਗੇ, ਇੱਧਰ ਆਪਾਂ ਗੱਡੀ ਚਲਾਈ ਜਾਂਦੇ ਆ। ਲਓ ਵੀ ਆਪਾਂ ਭੀਖੀ ਪਾਰ ਕਰਕੇ ਤੇ ਬੁਢਲਾਡੇ ਪਹੁੰਚਣ ਵਾਲੇ ਆ ਤੇ ਹੁਣ ਆਪਾਂ ਇੱਥੋਂ ਬਿਠਾਵਾਂਗੇ ਇੱਕ ਬੰਦੇ ਨੂੰ, ਫਿਰ ਜਾਣਾ ਅੱਗੇ, ਫਿਰ ਤੁਹਾਨੂੰ ਦੱਸਾਂਗੇ ਸਰਪ੍ਰਾਈਜ਼ ਕੀ ਆ। ਬੰਦਾ ਅੜ ਗਿਆ ਵਾ ਜਿੱਥੋਂ ਆਪਾਂ
ਬਾਲਾ ਲੱਗ ਗਏ ਨੂੰ ਗਵਾਹ ਬਣ ਕੇ ਦਲਾਲ।
ਆ ਗਿਆ ਵੀਰ, ਨੂੰ ਬਿਠਾਵਾਂਗੇ ਤੇ ਚੱਲਦੇ ਆਂ। ਬਿਠਾ ਕੇ ਵੀਰ ਨੂੰ ਬਿਠਾ ਲਿਆ ਤੇ ਹੁਣ ਆਪਾਂ ਮਿਲਦੇ ਆਂ ਦਾਣਾ ਮੰਡੀ 'ਚ। ਫਾਈਨਲੀ ਪਹੁੰਚ ਗਏ ਆਂ ਬੁਢਲਾਡੇ ਤੇ ਹੁਣ ਆਪਾਂ ਥੋੜੀ ਕਰਾਉਣੀ ਆ ਲਿਖਤ ਪੜਤ ਤੇ ਤੁਹਾਨੂੰ ਦਿਖਾਉਂਦੇ ਆ ਤੁਹਾਡੇ ਲਈ ਸਰਪ੍ਰਾਈਜ਼ ਕੀ ਆ। ਸਾਰਿਆਂ ਲਈ ਸਰਪ੍ਰਾਈਜ਼ ਆ, ਕਿਸੇ ਨੂੰ ਕੁਝ ਨਹੀਂ। ਬੰਦੇ ਬਹਾ ਤੇ ਅਸੀਂ ਵੇਟਿੰਗ 'ਚ, ਇਹ ਕਰਦੇ ਆ ਵੇਟ, ਨਾਲ ਦੇ ਜੇ ਆਏ ਨਹੀਂ ਗੇ। ਇੱਥੋਂ ਕਰਾਵਾਂਗੇ ਲਿਖਤ ਪੜਤ ਸਾਰੀ। ਤੇ ਇੱਧਰੋਂ ਖੜੀ ਆਪਣੀ ਰਾਣੀ ਸੁੰਦਰਾ। ਆਪਾਂ ਫਿਰਦੇ ਆਂ ਬੁਢਲਾਡੇ ਕਚਹਿਰੀਆਂ 'ਚ। ਲਓ ਵੀ ਪੇਪਰ ਵਰਕ ਕੰਪਲੀਟ ਹੁੰਦਾ ਹੋਇਆ। ਇੱਧਰ ਕਰੀ ਜਾਂਦੇ ਪਾਪਾ ਸਾਈਨ, ਇੱਧਰ ਵੀਰ ਹੋਣੀ ਬੈਠੇ। ਤੇ ਦੇਖ ਹੁਣ ਆਪਾਂ ਜਾਂਦੇ ਆਂ, ਤੁਹਾਨੂੰ ਦਿਖਾਉਂਦੇ ਆਂ ਆਪਣਾ ਸਰਪ੍ਰਾਈਜ਼ ਤੁਹਾਡੇ ਲਈ ਕੀ ਆ। ਇੱਧਰ ਬੈਠੇ ਵੀਰ ਹੋਣੀ, ਇੱਧਰ ਪਾਪਾ ਸਾਈਨ ਕਰੀ ਜਾਂਦੇ ਆ। ਬੁਢਲਾਡੇ ਕਚਹਿਰੀਆਂ 'ਚ ਪੇਪਰ ਵਰਕ ਹੋ ਰਿਹਾ, ਕੰਪਲੀਟ ਹੋ ਗਿਆ। ਚੱਲਦੇ ਹੁਣ ਆਪਾਂ। ਲਓ ਵੀ ਪੇਮੈਂਟ ਦਿੱਤੀ ਆਪਾਂ ਕਰ ਤੇ ਇੱਧਰ ਵੀਰ ਹੋਣੀ ਪੇਮੈਂਟ ਗਿਣੀ ਜਾਂਦੇ ਆ। ਵਲੌਗ ਪਾ ਦਈਏ। ਇੱਧਰ ਪਾਪਾ ਬੈਠੇ, ਇੱਧਰ ਪੇਮੈਂਟ ਆਪਾਂ ਕਰਤੀ ਵੀਰ ਹੋਣਾਂ ਨੂੰ ਤੇ ਹੁਣ ਆਪਾਂ ਨਿਕਲਦੇ ਆਂ ਇੱਥੋਂ।
ਲਓ ਵੀ, ਆਪਣਾ ਸਰਪ੍ਰਾਈਜ਼ ਦੇਖ ਲਓ, ਆ ਰਿਹਾ ਮਗਰ। ਹਾਂਜੀ। ਮੁੰਡਿਆਂ ਨੂੰ ਲੱਗ ਗਈ ਭੁੱਖ, ਇੱਕ ਉੱਧਰ ਖੜਾ ਆ ਤੇ ਹੁਣ ਆਪਾਂ ਕੰਮ ਉੱਧਰਲਾ ਕੰਪਲੀਟ ਕਰਕੇ ਹੁਣ ਖਾਂਦੇ ਆ ਇੱਥੇ ਕੁਲਚੇ ਬਰਗਰ। ਭੁੱਖ ਬੜੀ ਲੱਗੀ। ਆਪਾਂ ਖੜੇ ਆ ਭੀਖੀ, ਭੀਖੀ ਕਲਾਂ, ਉਹ ਖੜੀ ਆਪਣੀ ਰਾਣੀ ਚੰਦਰਾ। ਆਪਾਂ ਚੱਲ ਪਏ ਆ ਵਾਪਸ ਤੇ ਜਾਂਦੇ ਆ ਘਰੇ। ਹੁਣ ਵਾਪਸ ਜਾਈ ਜਾਂਦੇ ਆ, ਬਸ ਬਰਨਾਲੇ ਪਹੁੰਚਣ ਵਾਲੇ ਆ। ਤੇ ਗੱਡੀ ਆਪਣੀ ਗਈ ਚਲੀ ਕਾਫੀ ਅੱਗੇ, ਉਹ ਧਨੌਲੇ ਪਹੁੰਚ ਗਈ ਹੋਣੀ ਆ। ਲਓ ਵੀ ਆਪਾਂ ਚੜ੍ਹਦੇ ਹੁਣ ਬਾਈਪਾਸ, ਬਰਨਾਲਾ ਬਾਈਪਾਸ ਚੜ੍ਹਾਂਗੇ।
ਜਦੋਂ ਕਿ ਜੋੜੇ ਨੇ ਵੀ ਕਿਹਾ ਕਿ ਉਹਨਾਂ ਵੀ ਬਾਬੇ ਨੂੰ ਗਹਿਣੇ ਦਿੱਤੇ ਕੱਪੜੇ ਵਿੱਚ ਬੰਨ੍ਹ ਕੇ ਬਾਬੇ ਨੇ ਧਿਆਨ ਲਾਇਆ ਅਤੇ ਬਾਅਦ ਵਿੱਚ ਸਭ ਕੁਝ
ਜਾਂਦੇ ਆ ਵਾਪਸ। ਰੁਕੇ ਸੀ ਰਸਤੇ 'ਚ ਤੇ ਮੁੰਡਿਆਂ ਨੂੰ ਭੁੱਖ ਲੱਗੀ ਸੀ, ਅਸੀਂ ਤਾਂ ਖਾ ਆਏ ਸੀ ਬਰਗਰ ਤੇ ਇਹਨੇ ਆ ਰਹੇ ਸੀ ਪਿੰਡਾਂ ਦੇ ਲਾਭ ਗੱਡੀ ਲੈ ਕੇ ਤੇ ਆਪਾਂ ਇਹਨਾਂ ਨੂੰ ਬਰਗਰ ਬੁਰਗਰ ਇਹਨਾਂ ਲਈ ਲੈ ਕੇ ਆਂਦੇ ਆ। ਤੇ
ਗੁਰੂ, ਇਹਨੇ ਹੋਰ ਕੁਝ ਨਹੀਂ ਕਰਦੀ ਇਹ, ਬਸ ਸਲੋ ਦਾ ਹੀ ਹੈ ਸ਼ਾਇਦ।
ਆਹ ਖੜ ਗਈ ਆਪਣੀ ਰਾਣੀ ਸੁੰਦਰਾ। ਲਓ ਜੀ, ਆਪਾਂ ਹੁਣ ਅੜੀਸਰ ਮੱਥਾ ਟੇਕਦੇ ਆ ਤੇ ਚੱਲਦੇ ਆ ਗੁਰਦੁਆਰਾ ਸਾਹਿਬ। ਲਓ ਵੀ ਆਪਾਂ ਬਾਬੇ ਦੇ ਆ ਗਏ ਆ, ਇੱਥੋਂ ਲੈਣ ਲੱਗੇ ਆ ਪ੍ਰਸ਼ਾਦ। ਆਪਾਂ ਆਏ ਆ ਗੁਰਦੁਆਰਾ ਸਾਹਿਬ ਅੜੀਸਰ, ਪ੍ਰਸ਼ਾਦ ਆਪਾਂ ਲੈ ਲਿਆ ਤੇ ਚੱਲਦੇ ਆ ਦਰਬਾਰ ਦੇ ਅੰਦਰ। ਲਓ ਜੀ, ਆ ਗਏ ਆਪਾਂ ਅੜੀਸਰ ਸਾਹਿਬ ਬਰਨਾਲਾ, ਗੁਰਦੁਆਰਾ ਸਾਹਿਬ ਬਰਨਾਲੇ ਆਏ। ਤੇ ਆ ਕੇ ਦੇਖਿਓ, ਜਗ੍ਹਾ ਬਹੁਤ ਸੋਹਣੀ ਆ ਤੇ ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਇਸ ਜਗ੍ਹਾ ਤੇ ਵੀ, ਬਹੁਤ ਜ਼ਿਆਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਇਹ ਦਰਬਾਰ ਦੇ ਆਪਾਂ ਆ ਗਏ ਦਰਬਾਰ ਦੇ ਅੰਦਰ। ਅੜੀਸਰ ਸਾਹਿਬ। ਲਓ ਜੀ, ਦਰਬਾਰ ਦੇ ਦਰਸ਼ਨ ਕਰੋ ਅੜੀਸਰ ਸਾਹਿਬ ਅੰਦਰ ਦੇ। ਇੱਧਰ ਆ ਗਿਆ ਸਰੋਵਰ। ਗੁਰਦੁਆਰਾ ਸਾਹਿਬ ਤੇ ਬਾਬਾ ਜੀ ਪ੍ਰਸ਼ਾਦ ਦਿੰਦੇ ਪਏ ਨੇ। ਮੱਥਾ ਆਪਾਂ ਟੇਕ ਲਿਆ ਤੇ ਹੁਣ ਆਪਾਂ ਜਾਂਦੇ ਹਾਂ ਘਰ ਨੂੰ, ਇੱਥੋਂ ਨਿਕਲਦੇ ਹਾਂ। ਟਾਈਮ ਕਾਫੀ ਹੋ ਗਿਆ ਆ, ਟਾਈਮ ਤਕਰੀਬਨ ਮੇਰੇ ਹਿਸਾਬ ਨਾਲ 7 ਵੱਜ ਗਏ ਆ। ਤੇ ਆਪਾਂ ਗੱਡੀ ਤੋਰਤੀ ਸੀ ਘਰ ਨੂੰ ਤੇ ਆਪਾਂ ਇੱਥੇ ਅੜੀਸਰ ਸਾਹਿਬ ਰੁਕ ਗਏ ਸੀ। ਲਓ ਜੀ, ਕਰੋ ਇੱਕ ਇੱਧਰ ਸ਼੍ਰੀਮਾਨ ਬਾਬਾ ਭਗਤ ਸਿੰਘ ਜੀ, ਦਰਸ਼ਨ ਕਰੋ ਇਹਨਾਂ ਦੇ ਵੀ।
ਇੱਧਰ ਕੋਈ ਕਾਫਲਾ ਆਇਆ ਸੀਗਾ, ਅਸੀਂ ਉਹ ਵਾਪਸ ਜਾ ਰਿਹਾ ਸੀ। ਆਪਾਂ ਜਾਈ ਜਾਂਦੇ ਆ ਵਾਪਸੀ ਤੇ ਟਾਈਮ ਹੋ ਗਿਆ ਵਾ 8:30 ਦਾ, ਹਨੇਰਾ ਹੋ ਗਿਆ ਕਾਫੀ। ਤੇ ਆਪਾਂ ਰੁਕ ਗਏ ਸੀ ਅੜੀਸਰ ਸਾਹਿਬ। ਗੱਡੀ ਆਪਣੀ ਜਾਂਦੀ ਆ ਆਪਣੇ ਤੋਂ 20 ਕਿਲੋਮੀਟਰ ਅੱਗੇ। ਆਪਾਂ ਕਾਰ ਖਿੱਚੀ ਜਾਂਦੇ ਆ, ਸਪੀਡ ਕੀਤੀ ਵਾਹਵਾ। ਲਓ ਵੀ ਆਪਾਂ ਘੋੜੀ ਸੇਖਾਂ ਪਾਰ ਕਰ ਆਏ ਆ ਤੇ ਪਹੁੰਚਣ ਵਾਲੇ ਆ ਜੀਰੇ। ਆ ਜਾ ਰਹੀ ਆਪਣੀ ਅੱਗੇ ਅੱਗੇ ਗੱਡੀ। ਇੱਥੋਂ ਮਠਿਆਈ ਤੇ ਆ ਜਾ ਰਹੀ ਆਪਣੀ ਗੱਡੀ, ਆ ਜਾਂਦੀ ਆ, ਲਾ ਮਾਰਦਾ ਸੀ ਹੱਥ। ਤੇ ਆਪਾਂ ਇੱਥੋਂ ਲੈ ਲੈਣੀ ਆ ਮਠਿਆਈ, ਲੈ ਕੇ ਤੇ ਸਾਰਿਆਂ ਦਾ ਕਰਾਵਾਂਗੇ ਘਰੇ ਜਾ ਕੇ ਮੂੰਹ ਮਿੱਠਾ। ਕਰਮਚੰਦ ਸਵੀਟ। ਆਪਾਂ ਲੈ ਲਈ ਮਠਿਆਈ ਤੇ ਚੱਲਦੇ ਆ ਗੱਡੀ ਕੋਲੇ। ਫਾਈਨਲੀ ਜੀਰੇ ਵਾਪਸ ਆਪਾਂ ਆ ਗਏ ਆ। 9:17 ਮਿੰਟ ਹੋ ਗਏ। ਘੰਟਾ ਘਰ ਚ ਆ ਗਏ ਜੀਰੇ। ਲਓ ਨੀ ਲੰਘ ਗਏ ਅੱਗੇ ਆਪਣੇ ਤੋਂ। ਫਾਈਨਲੀ ਘਰੇ ਪਹੁੰਚ ਗਏ। ਰਾਣੀ ਸੁੰਦਰ ਆਪਣੀ ਘਰੇ ਆ ਗਈ ਆ, ਘਰੇ ਪਹੁੰਚ ਗਈ, ਲਾਤੀ ਪਿੰਡ ਤੇ। ਇੱਧਰ ਆਪਣੀ ਸਾਰੀ ਜਨਤਾ ਪਾਰਟੀ, ਲੱਡੂ ਲੁੱਡੂ ਖੂਬ ਚੱਲ ਰਹੇ ਆ। ਇੱਧਰ ਪਾਪਾ ਜੀ।
ਮੈਂ ਦੂਜੇ, ਮੈਂ ਤਾਂ ਡੈਡੀ ਨੇ, ਤੂੰ ਤਾਂ ਮਾਲਕ ਆ। ਆਪਾਂ ਜਾਣਾ ਵਾ ਬੀਕਾਨੇਰ, ਗੁਜਰਾਤ, ਗੁਜਰਾਤ ਤੋਂ ਫੇਰ ਪੰਜਾਬ।
ਸੋ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਫਾਈਨਲੀ ਆਪਾਂ ਘਰੇ ਪਹੁੰਚ ਗਏ ਸੀ। ਟਾਈਮ ਹੋ ਗਿਆ ਵਾ 10:30 ਦਾ ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ। ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ, ਤੇ ਚੈਨਲ ਨੂੰ ਕਰ ਲਿਓ subscribe, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਬਾਏ।